ਅੱਜ ਤਰੀਕ ਹੋ ਗਈ ਜੀ ਨੌਂ ਮਈ, ਨੌਂ ਮਈ ਦੋ ਹਜ਼ਾਰ ਪੱਚੀ। ਸਾਡੇ ਤਾਂ ਕੱਲ੍ਹ ਵੀ ਮੀਂਹ ਸੀਗਾ ਜੀ ਤੇ ਅੱਜ ਵੀ ਆ ਚੱਲਿਆ। ਤੇ ਤੁਹਾਡੇ ਦੱਸੋ ਜੀ ਪੈਂਦਾ ਕਿੱਥੇ ਕਿੱਥੇ ਪੈ ਰਿਹਾ ਮੀਂਹ? ਤੇ ਇੱਕ ਜੀ ਆ ਆਪਣਾ ਸਟੱਡ ਆ ਜੀ ਅਮਰੀਕਨ ਜੋ ਚੌ ਚੌ। ਜੇ ਕਿਸੇ ਨੇ ਕੋਈ ਕਿਸੇ ਵੀਰ ਨੇ ਵੀ ਮੀਟਿੰਗ ਲਈ ਚਾਹੀਦਾ ਹੋਵੇ ਤਾਂ ਦੱਸ ਦਿਓ ਤੇ ਕੰਟੈਕਟ ਕਰ ਲਿਓ ਤੇ ਨੰਬਰ ਆਪਣਾ। ਤੇ ਆ ਇੱਕ ਆਪਣੇ ਕੋਲੇ ਲੈਬਰੇ ਫੀਮੇਲ ਆ ਵੀਰੇ, ਉਹ ਵੀ ਦਿਖਾ ਦੇਣਾ ਤੁਹਾਨੂੰ। ਤੇ ਇਹ ਵੀ ਸੇਲ ਤੇ ਆ, ਦੋ ਮਹੀਨਿਆਂ ਦੀ ਹੈ ਲੈਬਰੇ ਫੀਮੇਲ, ਦੋ ਮੰਥ ਲੈਬਰੇ ਫੀਮੇਲ, ਏਜ ਇਹਦੀ ਦੋ ਮੰਥ ਹੈ ਜੀ। ਤੇ ਜੇ ਹੋਰ ਵੀ ਕਿਸੇ ਪ੍ਰਕਾਰ ਦਾ ਹੋਰ ਨਸਲ ਦਾ ਕੋਈ ਪੱਪ ਚਾਹੀਦਾ ਹੋਵੇ ਤਾਂ ਦੱਸ ਦਿਓ। ਤੇ ਨੰਬਰ ਆਪਣਾ ਹੈਗਾ nine four six four one nine four triple zero, ਚੁਰਾਨਵੇਂ ਛੇ ਇਕਤਾਲੀ ਚੁਰਾਨਵੇਂ ਹਜ਼ਾਰ। ਆਪਣੇ ਨਾਲ WhatsApp 'ਤੇ ਕੰਟੈਕਟ ਕਰ ਸਕਦੇ ਹੋ।